ਤੁਸੀਂ ਦੇਖ ਰਹੇ ਹੋ wah kheti ਚੈਨਲ। ਕਿਸਾਨ ਦੋਸਤੋ, ਇੱਕ ਵਾਰੀ ਫੇਰ ਤੁਹਾਡਾ ਸਾਡੇ ਚੈਨਲ ਦੇ ਵਿੱਚ ਸਵਾਗਤ ਹੈਗਾ। ਅੱਜ ਅਸੀਂ ਧਨੌਨੀ ਮੰਡੀ ਦੇ ਵਿੱਚ ਪਹੁੰਚੇ ਹੋਏ ਹਾਂ ਜੀ। ਇੱਥੇ ਦੱਸਾਂਗੇ ਤੁਹਾਨੂੰ ਕਿ ਕਣਕ ਦੀ ਜਿਹੜੀ ਖਰੀਦ ਹੈਗੀ ਹੈ, ਉਹਦੀ ਕੀ ਪੋਜੀਸ਼ਨ ਚੱਲ ਰਹੀ ਹੈਗੀ ਹੈ, ਲਿਫਟਿੰਗ ਦੀ ਕੀ ਸਮੱਸਿਆ ਜਾਂ ਆ ਰਹੀ ਹੈ ਜਾਂ ਨਹੀਂ ਆ ਰਹੀ। ਸਾਡੀ ਅਧਿਕਾਰੀਆਂ ਨਾਲ ਵੀ ਗੱਲ ਹੋਈ ਹੈਗੀ ਹੈ ਜੀ। ਤੇ ਆਓ ਅਸੀਂ ਤੁਹਾਨੂੰ ਦੱਸਦੇ ਹਾਂ ਪਹਿਲਾਂ ਜੀ ਕਿ ਇਹਦੀ ਜਾਣਕਾਰੀ ਇਹ ਹੈ ਕਿ derabassi ਮਾਰਕੀਟ ਕਮੇਟੀ ਦੇ ਅਧੀਨ ਆਉਂਦੀ ਧਨੌਨੀ ਅਨਾਜ ਮੰਡੀ ਵਿੱਚ Panagran ਅਤੇ Markfed ਏਜੰਸੀਆਂ ਵੱਲੋਂ ਕਣਕ ਦੀ ਖਰੀਦ ਜ਼ੋਰਾਂ ਸ਼ੋਰਾਂ ਨਾਲ ਚੱਲ ਰਹੀ ਹੈ। ਹੁਣ ਤੱਕ ਯਾਨੀ ਕਿ ਅੱਜ ਤੱਕ 3600 ਮੀਟ੍ਰਿਕ ਟਨ ਕਣਕ ਦੀ ਖਰੀਦ ਹੋ ਚੁੱਕੀ ਹੈ। Panagran ਦੇ ਇੱਕ ਅਧਿਕਾਰੀ ਨੇ ਦੱਸਿਆ ਕਿ 1200 ਮੀਟ੍ਰਿਕ ਟਨ ਕਣਕ ਦੀ ਲਿਫਟਿੰਗ ਵੀ ਹੋ ਚੁੱਕੀ ਹੈ। ਇਹਦਾ ਮਤਲਬ ਇਹ ਹੋਇਆ ਕਿ ਖਰੀਦ ਕੇ ਗੋਦਾਮਾਂ ਵੱਲ ਭੇਜੀ ਵੀ ਜਾ ਰਹੀ ਹੈ।
ਧਨੌਨੀ ਅਨਾਜ ਮੰਡੀ 'ਚ ਦੋ ਏਜੰਸੀਆਂ ਕੰਮ ਕਰਦੀਆਂ, ਇੱਕ Panagran ਅਤੇ ਇੱਕ Markfed.
ਠੀਕ ਹੈ ਜੀ। ਕਿੰਨੀ ਕੁ ਜੀ ਪਰਚੇਜ਼ ਹੋ ਚੁੱਕੀ ਹੈ ਜੀ?
ਹੁਣ ਤੱਕ ਦੋਨੇ ਏਜੰਸੀਆਂ ਨੇ ਰਲ ਕੇ 3600 MT ਦੇ ਕਰੀਬ ਪਰਚੇਜ ਕਰ ਲਈ ਹੈ।
ਠੀਕ ਹੈ ਜੀ। ਔਰ ਲੋਡਿੰਗ ਦਾ ਕਿਵੇਂ ਚੱਲ ਰਿਹਾ ਕੰਮ?
ਲੋਡਿੰਗ ਦਾ ਠੀਕ ਚੱਲ ਰਿਹਾ ਜੀ। ਲੋਡਿੰਗ ਦਾ ਕੱਲ੍ਹ ਸਪੈਸ਼ਲ ਲੱਗੀ ਤੀ, ਸਪੈਸ਼ਲ ਦੇ ਵਿੱਚ ਚੱਲ ਗਿਆ ਅਤੇ ਸਾਡਾ ਜਿਹੜਾ DCB ਦਾ ਜੋ ਆਟਾ ਦਾਲ 'ਚ ਬਣਦੇ ਆ, ਉਹ ਆਪਾਂ ਗੋਦਾਮਾਂ ਸਟੋਰ ਕਰ ਲਈਏ ਜੀ।
ਅੱਛਾ ਜੀ। ਤੇ ਜੀ ਇੰਸਪੈਕਟਰ ਸਾਹਿਬ, ਜਿਸ ਤਰ੍ਹਾਂ ਕਿ ਮਤਲਬ ਕਿ ਮੌਸਮ ਵਿਭਾਗ ਵੱਲੋਂ ਵੀ ਜਾਰੀ ਕੀਤਾ ਗਿਆ ਜੀ ਕਿ ਆਉਣ ਵਾਲੇ ਟਾਈਮ ਦੇ ਵਿੱਚ ਹਨੇਰੀ ਝੱਖੜ ਮੀਂਹ ਆ ਸਕਦਾ ਜੀ, ਕਿਸ ਤਰ੍ਹਾਂ ਦੇ ਪ੍ਰਬੰਧ ਹੈ ਆਪਣੇ ਕੋਲ ਜੀ?
ਹੂੰ ਹੂੰ ਉਹਦੇ ਸੰਬੰਧ 'ਚ ਆਪਾਂ ਨੇ ਇਹਨਾਂ ਨੂੰ ਹਦਾਇਤਾਂ ਜਾਰੀ ਕਰਤੀਆਂ ਹੈਗੀਆਂ ਅਤੇ ਇਹਨਾਂ ਨੇ ਆਪਣਾ ਆਪਣਾ ਮਾਲ, ਵੈਸੇ ਇਹਨਾਂ ਕੋਲ ਤਰਪਾਲਾਂ ਵਗੈਰਾ, ਕਰੇਟ ਵਗੈਰਾ ਪ੍ਰਬੰਧ ਆ, ਇਹਨਾਂ ਨੇ ਢੱਕ ਵੀ ਲਿਆ ਹੈਗਾ ਮਾਲ ਸਾਰਿਆਂ ਨੇ।
ਠੀਕ ਹੈ ਜੀ।
ਹਾਂਜੀ।
ਇੰਸਪੈਕਟਰ ਸਾਹਿਬ, ਕਿਸੇ ਤਰ੍ਹਾਂ ਦੀ ਕਿਸੇ ਦਿੱਕਤ ਦਾ ਸਾਹਮਣਾ ਤਾਂ ਨਹੀਂ ਕਰਨਾ ਪੈ ਰਿਹਾ ਇੱਥੇ ਕਿਸੇ ਕਿਸਾਨ ਨੂੰ ਜੀ?
ਨਹੀਂ, ਹਜੇ ਤੱਕ ਤਾਂ ਕੋਈ ਦਿੱਕਤ ਦਾ ਸਾਹਮਣਾ ਕੋਈ ਨਹੀਂ ਪੈ ਰਿਹਾ ਜੀ।
ਸਭ ਕੁਛ ਠੀਕ ਹੈ।
ਹਾਂ, ਬਿਲਕੁਲ ਸਾਰਾ ਕੁਛ ਠੀਕ ਹੈ, ਸਾਰੇ ਪ੍ਰਬੰਧ ਸਹੀ ਹੈ।
ਉਹਨਾਂ ਦੱਸਿਆ ਕਿ ਮੰਡੀ ਵਿੱਚ ਤਰਪਾਲਾਂ, ਬੋਰੀਆਂ ਤੇ ਹੋਰ ਸਾਜੋ ਸਮਾਨ ਦੀ ਕੋਈ ਘਾਟ ਨਹੀਂ ਹੈ। ਕਿਸੇ ਵੀ ਕਿਸਾਨ ਨੂੰ ਕਿਸੇ ਵੀ ਤਰ੍ਹਾਂ ਦੀ ਸਮੱਸਿਆ ਨਹੀਂ ਆਉਣ ਦਿੱਤੀ ਜਾਵੇਗੀ। ਤੇ ਉਹਨਾਂ ਇਹ ਵੀ ਕਿਹਾ ਕਿ ਕਣਕ ਨੂੰ ਤੁਰੰਤ ਤੋਲਿਆ ਜਾ ਰਿਹਾ ਹੈ, ਰੇਟ ਲਗਾਇਆ ਜਾ ਰਿਹਾ ਤੇ ਲਿਫਟਿੰਗ ਵੀ ਚੱਲ ਰਹੀ ਹੈ ਨਾਲ। ਪਿਛਲੇ ਕਈ ਦਿਨਾਂ ਤੋਂ ਮੰਡੀ 'ਚ ਕਣਕ ਦੀ ਆਮਦ ਵੱਧ ਗਈ ਹੈ। ਸਵੇਰ ਤੋਂ ਸ਼ਾਮ ਤੱਕ ਟਰਾਲੀਆਂ ਦੀਆਂ ਲਾਈਨਾਂ ਲੱਗੀਆਂ ਹੋਈਆਂ ਹਨ। ਸਰਕਾਰੀ ਇੰਤਜ਼ਾਮ ਵੀ ਮੁਹੱਈਆ ਕਰਵਾਏ ਗਏ ਹਨ, ਜਿਵੇਂ ਕਿ ਪਾਣੀ, ਛਾਂ, ਸੁਚੱਜੀ ਥਾਂ, ਮਾਪ ਤੋਲ ਲਈ ਮਸ਼ੀਨਰੀ ਆਦਿ ਦਾ ਸਾਰਾ ਢੁਕਵਾਂ ਪ੍ਰਬੰਧ ਕੀਤਾ ਗਿਆ ਹੈ। ਵਿਭਾਗ ਵੱਲੋਂ ਯਕੀਨੀ ਬਣਾਇਆ ਜਾ ਰਿਹਾ ਹੈ ਕਿ ਕਿਸੇ ਵੀ ਕਿਸਾਨ ਨੂੰ ਜ਼ਿਆਦਾ ਸਮਾਂ ਇੱਥੇ ਬੈਠਣਾ ਨਾ ਪਵੇ ਅਤੇ ਫਸਲ ਦਾ ਸਹੀ ਮੁੱਲ ਮਿਲੇ ਤੇ MSP ਤਹਿਤ ਪੂਰਾ ਭੁਗਤਾਨ ਸਮੇਂ ਤੇ ਹੋਵੇ। ਇਹ ਸਾਰੇ ਇੰਤਜ਼ਾਮ ਇਸ ਗੱਲ ਦਾ ਇਸ਼ਾਰਾ ਹਨ ਕਿ ਪੰਜਾਬ ਸਰਕਾਰ, ਖਰੀਦ ਏਜੰਸੀਆਂ ਤੇ ਮਾਰਕੀਟ ਕਮੇਟੀ ਕਿਸਾਨਾਂ ਦੇ ਹੱਕ 'ਚ ਖੜੀਆਂ ਹਨ। ਕਣਕ ਦੀ ਖਰੀਦ ਮੌਸਮ ਦਾ ਇਹ ਮੁੱਖ ਦੌਰ ਹੈ। ਸਾਡੇ ਖਾਧਾ ਪੀਤਾ ਪੰਜਾਬ ਦੀ ਖੁਸ਼ਹਾਲੀ ਨਾਲ ਜੁੜਿਆ ਹੋਇਆ ਹੈ। ਜੇ ਤੁਹਾਨੂੰ ਇਹ ਜਾਣਕਾਰੀ ਚੰਗੀ ਲੱਗੀ ਹੋਵੇ ਤੇ ਲਾਭਦਾਇਕ ਲੱਗੀ ਹੋਵੇ ਤਾਂ ਸਾਡੇ ਵੀਡੀਓ ਨੂੰ ਦੋਸਤੋ ਲਾਈਕ ਕਰਨਾ, ਸ਼ੇਅਰ ਕਰਨਾ ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ।